ਸਤਿ ਸ਼੍ਰੀ ਅਕਾਲ ਜੀ। ਆਪਣੀ ਰੂਹ ਨੂੰ ਸਕੂਨ ਦੇਣ ਵਾਲੇ ਘਰੇਲੂ ਨੁਸਖੇ ਆਪਣਾ ਕੀਮਤੀ ਟਾਈਮ ਕੱਢ ਕੇ ਜ਼ਰੂਰ ਦੇਖੋ ਅਤੇ ਸੁਣੋ ਜੀ। 1. ਲੰਮੇ ਟਾਈਮ ਤੱਕ ਬੈਠ ਕੇ ਕੰਮ ਕਰਦੇ ਹਾਂ ਤਾਂ ਪੈਰ ਸੌਂ ਜਾਂਦੇ ਹਨ। ਹਫ਼ਤੇ ਵਿੱਚ 2 ਵਾਰ ਸਰ੍ਹੋਂ ਦਾ ਤੇਲ ਦੀ ਮਾਲਿਸ਼, ਇਸ ਦੇ ਨਾਲ ਪੈਰਾਂ ਦੀਆਂ ਨਸਾਂ ਖੁੱਲ੍ਹ ਜਾਂਦੀਆਂ ਹਨ, ਬਲੱਡ ਸਰਕੂਲੇਸ਼ਨ ਠੀਕ ਹੋ ਜਾਵੇਗਾ। 2. ਹਰ ਰੋਜ਼ 10-15 ਮਿੰਟ ਧਿਆਨ ਕਰਨ ਦੀ ਆਦਤ ਪਾਓ। ਇਹ ਦਿਮਾਗ ਸੰਤੁਲਿਤ ਕਰਦਾ ਹੈ ਤੇ ਮਾਨਸਿਕ ਤਣਾਅ ਘਟਾਉਂਦਾ ਹੈ। 3. ਰੋਜ਼ਾਨਾ ਥੋੜ੍ਹਾ ਟਾਈਮ ਇੱਕ ਕਿਤਾਬ ਪੜ੍ਹੋ ਜਾਂ ਮੈਨੂ ਪੜ੍ਹੋ। ਪੜ੍ਹਨ ਦੇ ਨਾਲ ਦਿਮਾਗ ਸ਼ਾਂਤ ਅਤੇ ਖੁਸ਼ ਰਹਿੰਦਾ ਹੈ। 4. ਨਾਰਮਲ ਸਕੂਨ ਦੇਣ ਵਾਲਾ ਕੋਈ ਸੰਗੀਤ ਸੁਣੋ। ਮਿਊਜ਼ਿਕ ਦਾ ਅਸਰ ਮਨ ਨੂੰ ਬਹੁਤ ਰਿਲੈਕਸ ਕਰਦਾ ਹੈ। 5. ਸਬਜ਼ੀਆਂ ਨੂੰ ਧੋਣ ਤੋਂ ਬਾਅਦ ਤੁਰੰਤ ਫਰਿੱਜ ਵਿੱਚ ਰੱਖਣ ਦੀ ਬਜਾਏ ਪਹਿਲਾਂ ਕੱਪੜੇ ਵਿੱਚ ਸੁਕਾ ਲਓ। ਨਮੀ ਨਹੀਂ ਹੋਵੇਗੀ ਅਤੇ ਸਬਜ਼ੀਆਂ ਲੰਮੇ ਟਾਈਮ ਤੱਕ ਤਾਜ਼ੀਆਂ ਰਹਿਣਗੀਆਂ। 6. ਦੁੱਧ ਉਬਾਲਣ ਦੇ ਟਾਈਮ ਪਹਿਲਾਂ ਭਾਂਡੇ ਨੂੰ ਥੋੜ੍ਹਾ ਪਾਣੀ ਲਗਾ ਲਓ। ਇਸ ਦੇ ਨਾਲ ਦੁੱਧ ਥੱਲੇ ਨਹੀਂ ਲੱਗੂਗਾ ਤੇ ਨਾ ਹੀ ਸੜਨ ਦੀ ਸਮੈਲ ਆਵੇਗੀ। 7. ਟਮਾਟਰ ਨੂੰ ਹਮੇਸ਼ਾ ਟੰਡਲ ਵਾਲੀ ਸਾਈਡ ਰੱਖ ਕੇ ਫਰਿੱਜ ਵਿੱਚ ਰੱਖੋ। ਇਹ ਜਲਦੀ ਨਰਮ ਨਹੀਂ ਹੋਵੇਗਾ। 8. ਗਾਜਰ ਜਾਂ ਮੂਲੀ ਫਰਿੱਜ ਵਿੱਚ ਰੱਖਣ ਤੋਂ ਪਹਿਲਾਂ ਇਸ ਨੂੰ ਪੇਪਰ ਜਾਂ ਤੌਲੀਏ ਦੇ ਵਿੱਚ ਲਪੇਟ ਕੇ ਰੱਖੋ। ਇਸ ਦੇ ਨਾਲ ਨਮੀ ਸੰਤੁਲਿਤ ਰਹਿੰਦੀ ਹੈ ਅਤੇ ਤਾਜ਼ਗੀ ਬਣੀ ਰਹਿੰਦੀ ਹੈ। 9. ਗੰਢਿਆਂ ਨੂੰ ਕਦੇ ਵੀ ਆਲੂਆਂ ਦੇ ਨਾਲ ਨਹੀਂ ਰੱਖਣਾ ਚਾਹੀਦਾ। ਦੋਵੇਂ ਜਲਦੀ ਖਰਾਬ ਹੋ ਜਾਣਗੇ ਤੇ ਸਟੋਰੇਜ ਦੀ ਲਾਈਫ ਘੱਟ ਹੋ ਜਾਵੇਗੀ। 10. ਚਿਹਰੇ ਤੋਂ ਦਾਗ ਧੱਬਿਆਂ ਦੇ ਲਈ 2 ਚਮਚ ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਕਸ ਕਰਕੇ ਪੇਸਟ ਬਣਾ ਲਓ। 15 ਮਿੰਟ ਚਿਹਰੇ ਤੇ ਲਗਾਓ, ਫਿਰ ਧੋ ਲਓ ਜੀ। ਇਹ ਤੇਲ ਸੁੰਘ ਲਵੇਗਾ ਤੇ ਦਾਗ ਹਲਕੇ ਕਰਦਾ ਹੈ। ਹਫ਼ਤੇ ਵਿੱਚ 2 ਵਾਰ ਇਸਤੇਮਾਲ ਕਰੋ। 11. ਵਾਲਾਂ ਦੇ ਲਈ ਆਮਲੇ ਦਾ ਪਾਊਡਰ ਨਾਰੀਅਲ ਤੇਲ ਵਿੱਚ ਮਿਕਸ ਕਰਕੇ ਗਰਮ ਕਰੋ, ਫਿਰ ਛਾਣ ਕੇ ਮਾਲਿਸ਼ ਕਰੋ। ਆਮਲਾ ਵਾਲਾਂ ਨੂੰ ਮਜ਼ਬੂਤ ਬਣਾਉਂਦਾ ਹੈ। ਇਹ ਵਾਲ ਟੁੱਟਣ ਤੋਂ ਬਚਾਉਂਦਾ ਹੈ, ਰੁਸੀ ਨੂੰ ਘੱਟ ਕਰਦਾ ਹੈ। ਹਫ਼ਤੇ ਵਿੱਚ 2 ਜਾਂ 3 ਵਾਰ ਇਸਤੇਮਾਲ ਕਰੋ।
12। ਆਪਣੇ ਬੁੱਲ੍ਹਾਂ ਨੂੰ ਮੁਲਾਇਮ ਬਣਾਉਣ ਦੇ ਲਈ ਰਾਤ ਨੂੰ ਦੇਸੀ ਘਿਓ ਲਗਾਓ। ਇਹ ਬੁੱਲ੍ਹਾਂ ਨੂੰ ਗੁਲਾਬੀ ਅਤੇ ਕੋਮਲ ਕਰਦਾ ਹੈ। ਘਿਓ ਤਵਚਾ ਨੂੰ ਪ੍ਰਮੋਸ਼ਨ ਦਿੰਦਾ ਹੈ। ਰਾਤ ਨੂੰ ਇਸ ਦਾ ਇਸਤੇਮਾਲ ਕਰੋ। 13। ਜ਼ੋਰ ਨਾਲ ਖੰਘਦੇ ਹਾਂ ਤਾਂ ਅਚਾਨਕ ਖੂਨ ਆਉਂਦਾ ਹੈ ਤਾਂ ਇਨਸਾਨ ਨੂੰ ਆਰਾਮ ਨਾਲ ਬਿਠਾ ਕੇ ਨਾਰਮਲ ਗਰਮ ਪਾਣੀ ਦਿਓ ਅਤੇ ਸਰੀਰ ਉੱਤੇ ਠੰਡੀ ਪੱਟੀ ਰੱਖੋ, ਫਿਰ ਹਸਪਤਾਲ ਲੈ ਕੇ ਜਾਓ। 14। ਦੰਦਾਂ ਜਾਂ ਮਸੂੜਿਆਂ ਦੇ ਵਿੱਚ ਦਰਦ ਹੋ ਰਿਹਾ ਹੈ ਤਾਂ ਲਸਣ ਦੀ ਇੱਕ ਕਲੀ ਛਿੱਲ ਕੇ ਦੰਦਾਂ ਦੇ ਥੱਲੇ ਰੱਖ ਦਿਓ। ਥੋੜ੍ਹੇ ਟਾਈਮ ਤੱਕ ਦਰਦ ਦੂਰ ਹੋ ਜਾਵੇਗਾ। 15। ਮੱਖੀ ਜੇਕਰ ਅੱਖਾਂ ਵਿੱਚ ਚਲੀ ਜਾਂਦੀ ਹੈ ਤਾਂ ਸਾਫ਼ ਪਾਣੀ ਦੇ ਛਿੱਟੇ ਮਾਰਦੇ ਰਹੋ। ਅੱਖਾਂ ਨੂੰ ਵਾਰ-ਵਾਰ ਬੰਦ ਕਰੋ, ਖੋਲ੍ਹੋ, ਆਪਣੇ ਆਪ ਹੀ ਮੱਖੀ ਨਿਕਲ ਜਾਵੇਗੀ। 16। ਬਹੁਤ ਤੇਜ਼ ਧੁੱਪ ਤੋਂ ਵਾਪਸ ਆਉਣ ਤੋਂ ਬਾਅਦ ਜੇ ਸਰੀਰ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਬੇਲ ਦਾ ਸ਼ਰਬਤ ਪੀਓ ਜਾਂ ਆਮ ਪੱਤਾ ਪੀਓ, ਸਰੀਰ ਨੂੰ ਠੰਡਕ ਮਿਲੂਗੀ। 17। ਹਫ਼ਤੇ ਵਿੱਚ ਇੱਕ ਦਿਨ ਨਹਾਉਣ ਵਾਲੇ ਪਾਣੀ ਦੇ ਵਿੱਚ ਸੈਂਧਾ ਨਮਕ ਮਿਕਸ ਕਰਕੇ ਨਹਾ ਲਓ। ਇਹ ਸਰੀਰ ਦੀ ਥਕਾਨ ਦੂਰ ਕਰਦਾ ਹੈ, ਮਾਸਪੇਸ਼ੀਆਂ ਤੇ ਦਰਦ ਘੱਟ ਕਰਦਾ ਹੈ ਅਤੇ ਸਕਿਨ ਨੂੰ ਵੀ ਰਿਲੈਕਸ ਕਰਦਾ ਹੈ। 18। ਦਵਾਈਆਂ ਖਾ ਕੇ ਥੱਕ ਚੁੱਕੇ ਹੋ ਤਾਂ ਇੱਕ ਕੱਪ ਗ੍ਰੀਨ ਟੀ ਦਿਨ ਵਿੱਚ ਜ਼ਰੂਰ ਪੀ ਲਓ। ਫਾਲਤੂ ਦੀ ਚਰਬੀ ਗਲਦੀ ਹੈ ਅਤੇ ਦਿਲ ਨੂੰ ਸਕੂਨ ਮਿਲਦਾ ਹੈ। 19। ਸ਼ੂਗਰ ਤੋਂ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਮਾਵਾਂ ਦੀ ਦਾਲ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਇਹ ਨੈਚੁਰਲ ਤਰੀਕੇ ਦੇ ਨਾਲ ਬਲੱਡ ਸ਼ੂਗਰ ਕੰਟਰੋਲ ਕਰਦੀ ਹੈ। 20। ਜੇਕਰ ਰੰਗ ਸਾਂਵਲਾ ਹੈ ਤਾਂ ਇਸ ਨੂੰ ਹੋਰ ਨਿਖਾਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਗੁਲਾਬ ਜਲ ਅਤਰ ਚਿਹਰੇ ਉੱਤੇ ਲਗਾਓ। ਨਿਖਾਰ ਵੀ ਆਵੇਗਾ ਅਤੇ ਰੰਗ ਵਿੱਚ ਨਮੀ ਵੀ ਰਹੇਗੀ। 21। ਸਰ੍ਹੋਂ ਦਾ ਤੇਲ ਨੱਕ ਵਿੱਚ ਲਗਾਉਣ ਦੇ ਨਾਲ ਘੱਟਾ ਮਿੱਟੀ ਐਲਰਜੀ ਅਤੇ ਛਿੱਕਾਂ ਤੋਂ ਛੁਟਕਾਰਾ ਹੁੰਦਾ ਹੈ। 22। ਜੋ ਖੁਦ ਨੂੰ ਬਦਲਦਾ ਹੈ, ਉਹ ਹਾਲਾਤ ਵੀ ਬਦਲਦਾ ਹੈ, ਝੁਕਾ ਦਿੰਦਾ ਹੈ ਅਤੇ ਕਿਸਮਤ ਨੂੰ ਵੀ ਨਵਾਂ ਰੂਪ ਦੇ ਦਿੰਦਾ ਹੈ।
23. ਜੇਕਰ ਦੰਦਾਂ ਅਤੇ ਮਸੂੜਿਆਂ ਨੂੰ ਕਮਜ਼ੋਰੀ ਹੈ, ਸੋਜ ਹੈ ਤਾਂ ਸੰਤਰਾ ਖਾਣਾ ਸ਼ੁਰੂ ਕਰ ਦਿਓ। ਇਹ ਮੌਜੂਦ ਵਿਟਾਮਿਨ ਸੀ ਮਸੂੜਿਆਂ ਨੂੰ ਮਜ਼ਬੂਤ ਬਣਾਉਂਦਾ ਹੈ। 24. ਜੇ ਵਾਰ-ਵਾਰ ਲੂਜ ਮੋਸ਼ਨ ਹੁੰਦਾ ਹੈ ਤਾਂ ਕਾਲੇ ਅੰਗੂਰ ਖਾਣਾ ਸ਼ੁਰੂ ਕਰ ਦਿਓ। ਪੇਟ ਨੂੰ ਸਕੂਨ ਮਿਲਦਾ ਹੈ ਅਤੇ ਇਹ ਪ੍ਰੋਬਲਮ ਦੂਰ ਹੁੰਦੀ ਹੈ। 25. ਕੱਪੜੇ ਧੁੰਦਲੇ ਅਤੇ ਪੁਰਾਣੇ ਲੱਗਦੇ ਹਨ ਤਾਂ ਲੂਣ ਵਾਲਾ ਪਾਣੀ ਇਸਤੇਮਾਲ ਕਰੋ। ਕੱਪੜੇ ਬਹੁਤ ਵਧੀਆ ਚਮਕਦਾਰ ਹੋ ਜਾਣਗੇ। ਦੋਸਤੋ, ਇਹਨਾਂ ਨੁਸਖਿਆਂ ਨੂੰ ਫੋਲੋ ਕਰਨ ਦੇ ਲਈ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈਣਾ, ਫਿਰ ਇਸ ਨੁਸਖਿਆਂ ਨੂੰ ਤੁਸੀਂ ਵਰਤ ਸਕਦੇ ਹੋ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ ਜੀ।